ਨੰਗਲ ਅਨੰਦਪੁਰ ਸਾਹਿਬ ਮੁੱਖ ਮਾਰਗ ਤੇ ਪਿੰਡ ਜਾਂਦਲਾ ਕੋਲ ਦੋ ਟਰੱਕਾਂ ਦੀ ਹੋਈ ਆਪਸ ਵਿੱਚ ਟੱਕਰ, ਭਾਰੀ ਨੁਕਸਾਨ। ਅੱਜ ਮਿਤੀ ਤੇਈ ਮਈ ਦਿਨ ਵੀਰਵਾਰ ਨੂੰ ਸਵੇਰੇ ਕਰੀਬ ਦਸ ਵਜੇ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਤੇ ਪਿੰਡ ਜਾਂਦਲਾ ਰੇਲਵੇ ਬ੍ਰਿਜ ਦੇ ਕੋਲ ਦੋ ਟਰੱਕਾਂ ਵਿੱਚ ਟੱਕਰ ਹੋ ਗਈ, ਜਿਸ ਕਾਰਨ ਦੋਵੇਂ ਟਰੱਕਾਂ ਦਾ ਭਾਰੀ ਨੁਕਸਾਨ ਹੋ ਗਿਆ। ਪਰ ਇਸ ਵਿੱਚ ਸੁੱਖ ਦੀ ਗੱਲ ਇਹ ਰਹੀ ਕਿ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਜਾਣਕਾਰੀ ਅਨੁਸਾਰ ਕੈਂਟਰ ਚਾਲਕ ਜੋ ਕਿ ਅਨੰਦਪੁਰ ਸਾਹਿਬ ਤੋਂ ਨੰਗਲ ਵੱਲ ਨੂੰ ਜਾ ਰਿਹਾ ਸੀ ਅਤੇ ਉਸ ਦੇ ਸਾਹਮਣੇ ਤੋਂ ਆ ਰਹੇ ਟਰੱਕ ਟੈਂਕਰ ਨਾਲ ਟਕਰਾ ਗਿਆ, ਜਿਸ ਨਾਲ ਇਹ ਹਾਦਸਾ ਵਾਪਰ ਗਿਆ ਅਤੇ ਕਾਫੀ ਨੁਕਸਾਨ ਹੋ ਗਿਆ। ਇਸ ਮੌਕੇ ਦੋਵੇਂ ਵਹੀਕਲ ਚਾਲਕਾਂ ਨੇ ਦੱਸਿਆ ਕਿ ਉਹਨਾਂ ਦਾ ਜਾਨੀ ਨੁਕਸਾਨ ਦਾ ਤਾਂ ਬਚਾਅ ਹੋ ਗਿਆ, ਪਰ ਉਹਨਾਂ ਦੇ ਵਹੀਕਲਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਕੀ ਕਿਹਾ ਦੋਵੇਂ ਚਾਲਕਾਂ ਨੇ।
ਅਨਿਲ ਸ਼ਰਮਾ ਜੀ।
ਅਨਿਲ, ਕਿੱਥੇ ਚੱਲਿਆ ਸੀ, ਕਿਆ ਹੋਇਆ, ਕਿੱਦਾਂ ਹੋਇਆ ਸਾਰਾ ਹਾਦਸਾ, ਕਿੱਦਾਂ ਵੱਜਿਆ, ਕਿਆ ਸਾਰੀ ਦੱਸੋ।
ਮੈਂ ਚੱਲਿਆ ਐਮਪੀ ਕੋਠੀ ਘਰ ਹੈ ਮੇਰੇ ਜੀ, ਰੋਪੜ ਚੱਲਿਆ ਗੱਡੀ ਲੈ ਕੇ, ਤਾਂ ਜਦ ਪੁਲੇ ਦੇ ਪਿੱਛੇ ਪੁੱਜਿਆ, ਨਹੀਂ ਜਾ ਰਿਹਾ ਡਰਾਈਵਰ ਦੇ।
ਹੂੰ ਹੂੰ ਕਾਹਦੀ ਗੱਡੀ, ਕਿਹੜੀ ਗੱਡੀ ਹੈ?
ਇਹ ਕੈਂਟਰ ਹੈ ਜੀ, ਸਾਡਾ ਟੈਂਕਰ ਹੈ ਕਸਟਕ ਵਾਲਾ।
ਹੋਇਆ ਕਿਆ ਫਿਰ, ਕਿੱਦਾਂ ਹੋਇਆ?
ਇਹ ਨਹੀਂ ਜਾ ਰਿਹਾ, ਸਿੱਧੀ ਮਾਰੀ ਨੇ ਲਿਆ ਕੇ ਵਿੱਚ ਰੋਂਗ ਸਾਈਡ।
ਲੱਗਿਆ ਕਿਤੇ ਸੱਟਾਂ ਸੁੱਟਾਂ?
ਨਹੀਂ, ਸੜਕ ਰੋਡ ਤੇ ਬਚਾ ਹੈ।
ਗੱਡੀਆਂ ਦਾ ਨੁਕਸਾਨ?
ਗੱਡੀ ਦਾ ਨੁਕਸਾਨ ਹੈਗਾ ਪੰਜਾਹ ਹਜ਼ਾਰ ਦਾ।
क्या नाम है तेरा? नाम क्या है?
दिलावर खान जी।
कहाँ से कहाँ जा रहा था?
हाँ जी।
ਕਿੱਥੋਂ ਕਿੱਥੇ ਜਾ ਰਿਹਾ ਸੀ?
ਜੀਰਕਪੁਰ ਤੇ ਜਾ ਰਹੇ ਗ੍ਰੇਟ ਨੂੰ ਜੀ।
ਹੈਂ?
ਜੀਰਕਪੁਰ ਤੇ ਗ੍ਰੇਟ ਜੋ ਜੀ।
ਇਹ ਕਿਆ ਹੋਇਆ, ਕਿੱਦਾਂ ਹੋਇਆ?
ਮੈਂ ਸਿੱਧਾ ਆ ਰਹੇ, ਨੀਂਦ ਦਾ ਝੋਕਾ ਆ ਗਿਆ ਜੀ।
ਹੂੰ ਫੇਰ ਗੱਡੀ ਵੱਜ ਗਈ ਕਿਹਦੇ ਨਾਲ?
ਹਾਂਜੀ। ਬਚ ਗਈ ਤੇ ਆਪਣੀ ਜਾਨ ਬਚ ਗਈ।
ਜਦ ਨੀਂਦ ਝੋਕਾ ਆਇਆ ਤਾਂ ਗੱਡੀ ਰੋਕ ਲੈਂਦਾ ਕਿਤੇ।
ਮਹਾਰਾਜ, ਇੱਥੇ ਰੋਕਣੇ ਦੀ ਗੱਡੀ ਆ ਗਏ, ਇੱਥੇ ਹੀ ਢਾਬੇ 'ਤੇ ਰੋਕਣੇ ਦਾ ਵੀਰਾ ਜੀ।